ਹਾਂਜੀ, ਭਾਨੇ ਸਿੱਧੂ ਬਾਈ ਦੀ ਰਿਹਾਈ ਵਾਸਤੇ ਤੁਸੀਂ ਸਾਰੇ ਬੰਦੇ ਉਡੀਕ ਕਰੀ ਜਾਂਦੇ ਸੀ। ਜਿਹੜੀ ਅੱਜ ਮੀਟਿੰਗ ਹੋਈ ਹੈ, ਲੱਖੇ ਸਿਧਾਣੇ ਬਾਈ ਹੋਰਾਂ ਨੇ ਕੀਤੀ ਹੈ, ਜਥੇਬੰਦੀਆਂ ਨੇ ਕੀਤੀ ਹੈ, ਉਹਦੇ ਵਿੱਚ ਅੱਜ ਰਾਤ ਨੂੰ ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ ਹੈਗਾ ਪ੍ਰਸ਼ਾਸਨ ਨੂੰ ਵੀ ਅੱਜ ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਗਿਆਰਾਂ ਤਰੀਕ ਸ਼ੁਰੂ ਹੋਣ ਤੋਂ ਪਹਿਲਾਂ ਤੇ ਦਸ ਤਰੀਕ ਖਤਮ ਹੋਣ ਤੋਂ ਪਹਿਲਾਂ ਭਾਨੇ ਸਿੱਧੂ ਨੂੰ ਰਿਹਾ ਕਰਦੇ ਪ੍ਰਸ਼ਾਸਨ। ਤੇ ਜਿਹੜੇ ਤਿੰਨ ਤਰੀਕ ਨੂੰ ਪਰਚੇ ਪਾਏ ਗਏ ਸੀ, ਠੀਕ ਹੈ, ਜਿਹੜੇ ਲੋਕ ਉੱਥੇ ਮੌਜੂਦ ਹੀ ਨਹੀਂ ਸੀ ਬਲਬਰ ਟੋਲ ਪਲਾਜ਼ੇ ਤੇ, ਉਹ ਪਰਚੇ ਸਾਰੇ ਰੱਦ ਕੀਤੇ ਜਾਣ ਤੇ ਪੁਲਿਸ ਪ੍ਰਸ਼ਾਸਨ ਖੁੱਲ੍ਹ ਕੇ ਉਹ ਚੀਜ਼ ਬਾਰੇ ਮੀਡੀਆ ਦੇ ਵਿੱਚ ਦੱਸੇ ਵੀ ਉਹ ਪਰਚੇ ਰੱਦ ਕਰਤੇ। ਤੇ ਦੂਸਰਾ ਇੱਕ ਇਹ ਹੈ, ਇਹਦੇ ਵਿੱਚ ਤਿੰਨ ਮੰਗਾਂ ਨੇ। ਇਹ ਤੀਸਰੀ ਮੰਗ ਇਹ ਹੈ ਵੀ ਜਿਹੜੀ ਭੰਨ ਤੋੜ ਹੋਈ ਹੈ ਕੋਈ ਲੋਕਾਂ ਦੇ ਟਰੈਕਟਰਾਂ ਦਾ ਜਾਂ ਕਿਸੇ ਚੀਜ਼ ਦਾ ਕੋਈ ਨੁਕਸਾਨ ਹੋਇਆ, ਉਹਦੀ ਸਰਕਾਰ ਭਰਪਾਈ ਕਰੇ। ਅੱਜ ਰਾਤ ਨੂੰ ਬਾਰਾਂ ਵਜੇ ਤੱਕ ਦਾ ਸਮਾਂ ਦਿੱਤਾ ਹੈ। ਹੁਣ ਪ੍ਰਸ਼ਾਸਨ ਅੱਗੇ ਆਪਦੀ ਕੀ ਕਾਰਵਾਈ ਕਰਦਾ ਹੈ, ਕੀ ਅੱਗੇ ਜਾਣਕਾਰੀ ਦਿੰਦਾ, ਕੀ ਉਹ ਫੈਸਲਾ ਲੈਂਦਾ, ਉਹ ਉਹਨਾਂ ਤੇ ਡਿਪੈਂਡ ਕਰਦਾ। ਉਹ ਵੀ ਗੱਲਬਾਤ ਜਦੋਂ ਕੋਈ ਬਾਹਰ ਆਊਗੀ ਤੁਹਾਨੂੰ ਅਸੀਂ ਦੱਸ ਦਾਂਗੇ। ਪਰ ਜਿਹੜੇ ਲੋਕ ਭਾਨੇ ਸਿੱਧੂ ਬਾਈ ਦੀ ਰਿਹਾਈ ਦੀ ਉਡੀਕ ਕਰ ਰਹੇ ਸੀ, ਵੇਟ ਕਰੀ ਜਾਂਦੇ ਸੀ, ਉਹਨਾਂ ਵਾਸਤੇ ਇਹੀ ਨਿਊਜ਼ ਹੈ ਵੀ ਹਲੇ ਤੱਕ ਕੋਈ ਪ੍ਰੋਪਰ ਨਹੀਂ ਹੋਇਆ ਹੈਗਾ ਵੀ ਉਹਨਾਂ ਨੇ ਕਿੰਨੇ ਵਜੇ ਛੱਡਣਾ।